ਨਹੀਂ, ਕਿਉਂ ਕਰੀਏ, ਕਿਉਂ ਕਰੀਏ ਜੀ ਬਾਈਕਾਟ? ਪਾਲਿਸੀ ਸਾਡੀ ਹੈ, ਬਾਈਕਾਟ ਅਸੀਂ ਕਰੀਏ? ਕਿਹੜੀ ਗੱਲੋਂ ਕਰੀਏ ਬਾਈਕਾਟ?
ਆਪਣੇ ਆਪਣੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਵਾਰੀ ਤੇ ਬੋਲਣ, ਪਲੀਜ਼ ਚੇਅਰ ਨੂੰ ਐਡਰੈਸ ਕਰੋ ਜੀ ਜੀ।
ਇਹ ਦੱਸੋ। ਇਹ ਇਹ ਤੁਸੀਂ ਮਿਨਿਸਟਰ ਸਾਹਿਬ ਸਰ, ਬਜਾਏ ਕਹਿਣ ਪਾਰਟਿਸਿਪੇਟ ਕਰੋ, ਸਾਨੂੰ ਸਪੋਰਟ ਕਰੋ, ਬਾਈਕਾਟ ਦੀ ਕਾਲ ਦਿੰਦੇ ਫਿਰ ਆ ਬਾਈਕਾਟ ਤੁਸੀਂ ਇਹ ਕਿੰਨਾ ਦੀ ਕਿੰਨ- ਇੱਕ ਮਿੰਟ sir, he cannot sit and speak.
ਚਲੋ ਠੀਕ ਹੈ। ਤੁਹਾਡੀ Yes, yes, yes.
ਮੇਰੀ ਬੇਨਤੀ ਸਰ ਸੁਣੋ, ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹਦੇ ਵਿੱਚੋਂ ਸਾਡਾ ਕਹਿਣਾ ਕੀ ਹੈ, ਕਿਰਪਾ ਕਰਕੇ ਇੱਥੇ ਕੁਝ ਨਹੀਂ ਬਣਨਾ, ਤੁਸੀਂ ਸਿੱਧਾ ਦਿੱਲੀ ਜਾਓ, ਪ੍ਰਾਈਮ ਮਿਨਿਸਟਰ ਮੋਦੀ ਦੇ ਦਫ਼ਤਰ ਜਾਂ ਘਰ ਦੇ ਬਾਹਰ ਧਰਨਾ ਦਿਓ, ਅਸੀਂ ਸਾਥ ਦਾਂਗੇ।
ਹਾਂਜੀ, ਹਾਂਜੀ ਹਾਂਜੀ।
ਨਹੀਂ ਐਵੇਂ ਕਾਗਜ਼ੀ ਪੱਤਰੀ ਗੱਲਾਂ ਕਰਦੇ ਰਹਿੰਦੇ ਹੋ। Operation Lotus A B C D, ਦਸਵਾਂ ਸੈਸ਼ਨ ਹੈ, ਨਿਕਲਣਾ ਇਹਦੇ ਵਿੱਚੋਂ ਵੀ ਜ਼ੀਰੋ ਹੈ। ਨਿਰੀ ਲੋਕਾਂ ਵਾਸਤੇ ਟਾਈਮ ਬਰਬਾਦ ਕਰਨਾ, ਬੇਵਕੂਫ ਬਣਾਉਣਾ Punjab ਦੇ ਲੋਕਾਂ ਦਾ। ਉਹ ਆਪਾਂ ਇੱਕ ਤੌਰ ਤਰੀਕਾ ਸਿੱਖ ਲਿਆ, ਕਰਨਾ ਕੱਢਣਾ ਕੁਝ ਨਹੀਂ। ਅਸੀਂ ਬਜਟਰੀ ਪ੍ਰੋਵੀਜ਼ਨ, ਚਲੋ ਜੇ ਬੀਜੇਪੀ ਇਹਦੇ ਤੋਂ ਭੱਜ ਗਈ ਹੈ, ਆ ਬਜਟ 'ਚ ਪ੍ਰੋਵੀਜ਼ਨ ਕਰੋ, ਅਸੀਂ ਇੱਥੇ ਕਵਾਂਗੇ ਦੋ ਹਜ਼ਾਰ ਕਰੋੜ। ਸੂਨ ਸਾਹਿਬ, ਤੁਸੀਂ ਕਿਹਾ ਸੀ ਇਸ ਸਾਲ ਅਸੀਂ ਖਰਚਣਾ ਮਨਰੇਗਾ, ਕੀ ਅੱਠ ਸੌ ਕਰੋੜ ਰੁਪਇਆ ਚੀਮਾ ਸਾਹਿਬ ਬਜਟਰੀ ਪ੍ਰੋਵੀਜ਼ਨ ਕਰਨਗੇ ਇਹਦੇ 'ਚ? ਆਓ ਵੇਖੀਏ ਜੇ ਕੁਝ ਕਰਨਾ। ਕਰਨਾ ਕਤਰਨਾ ਕੁਝ ਨਹੀਂ, ਝੂਠ ਹੀ ਨਿਰਾ ਬੋਲਣਾ। ਪਾਰਲੀਮੈਂਟ ਜਿਹੜੀ ਅਸੈਂਬਲੀ, ਇਹਨੂੰ ਵੀ ਇੱਕ ਇੱਕ ਸਟੇਜ ਵਰਗਾ ਇਸਤੇਮਾਲ ਕਰਨਾ। ਤੋ ਸਾਡਾ ਇਹ ਕਹਿਣ ਦਾ ਮਕਸਦ ਹੈ, ਅਸੀਂ ਜਿੱਥੋਂ ਤੱਕ ਵੇਖੋ, ਇਹ ਕਾਨੂੰਨ ਹੀ ਅਸੀਂ ਲੈ ਕੇ ਆਏ, ਰਾਈਟ ਅਸੀਂ ਦਿੱਤਾ, ਨਿਰਾ ਰਾਈਟ ਟੂ ਵਰਕ ਹੀ ਨਹੀਂ ਦਿੱਤਾ ਸਰ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ। ਇਹ ਕੋਈ ਪਹਿਲੀ ਚੀਜ਼ ਨਹੀਂ ਹੈ, ਬਟ ਕਿਰਪਾ ਕਰਕੇ ਹਰ ਚੀਜ਼ ਨੂੰ, ਮੈਨੂੰ ਅਫਸੋਸ ਹੈ, ਵੇਖੋ ਇਹਨਾਂ ਦੇ ਪ੍ਰਧਾਨ ਜੀ ਨੇ ਇੱਕ ਇੰਨਾ ਸੋਲਮ ਓਕੇਜ਼ਨ ਤੇ ਵੀ ਇੱਕ ਕੋਸ਼ਿਸ਼ ਕੀਤੀ ਇੱਕ ਮੈਂਬਰ ਨੂੰ ਇਹ ਦੱਸਣ ਦੀ ਕਿ ਦੱਸੋ ਜੀ ਇਹ ਨਾਂ ਕਿਹਨੇ ਰੱਖਿਆ ਸੀ। ਉਹ ਤੇ ਮੈਂ ਉਹਨਾਂ ਨੂੰ ਇਸ ਗੱਲ ਦੀ ਦਾਦ ਦੇਣਾ ਚਾਹੁੰਦਾ, is a veteran politician, ਉਹ ਇਹਨਾਂ ਦੀ ਚੱਕਰ 'ਚ ਨਹੀਂ ਫਸੇ ਜੀ, ਉਹ ਇਹਨਾਂ ਦੇ ਚੱਕਰ ਵਿੱਚ ਨਹੀਂ ਫਸੇ। ਇਹਦਾ ਮਤਲਬ ਕੋਈ ਸੋਲਮ ਕੋਈ ਸੋਲਮ ਓਕੇਜ਼ਨ ਵੀ ਨਹੀਂ ਇਹ ਛੱਡਦੇ,
ਆਪਾਂ ਆ- ਆ- ਆਪਾਂ
ਕੋਈ ਮਕਸਦ ਵੀ ਨਹੀਂ, ਕੋਈ ਮੌਕਾ ਵੀ ਨਹੀਂ ਇਹ ਛੱਡਦੇ, ਕੋਈ ਸੀਰੀਅਸਨੈਸ ਆਫ the occasion ਨਹੀਂ ਵੇਖਣੀ ਜੀ।
ਇਹ ਚਲੋ ਠੀਕ ਹੈ ਜੀ, ਮੈਂ ਮੰਨ
ਆ ਕਰੋ ਇਹਦੇ ਤੇ ਸ਼ੁਰੂ, ਅਸੀਂ ਬਹਿਸ ਕਰਨੇ ਆ।
ਜੀ, Thank you, ਬੈਠੋ ਜੀ।
ਨਹੀਂ, ਕਿਉਂ ਕਰੀਏ, ਕਿਉਂ ਕਰੀਏ ਜੀ ਬਾਈਕਾਟ? ਪਾਲਿਸੀ ਸਾਡੀ ਹੈ, ਬਾਈਕਾਟ ਅਸੀਂ ਕਰੀਏ? ਕਿਹੜੀ ਗੱਲੋਂ ਕਰੀਏ ਬਾਈਕਾਟ?
ਆਪਣੇ ਆਪਣੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਵਾਰੀ ਤੇ ਬੋਲਣ, ਪਲੀਜ਼ ਚੇਅਰ ਨੂੰ ਐਡਰੈਸ ਕਰੋ ਜੀ ਜੀ।
ਇਹ ਦੱਸੋ। ਇਹ ਇਹ ਤੁਸੀਂ ਮਿਨਿਸਟਰ ਸਾਹਿਬ ਸਰ, ਬਜਾਏ ਕਹਿਣ ਪਾਰਟਿਸਿਪੇਟ ਕਰੋ, ਸਾਨੂੰ ਸਪੋਰਟ ਕਰੋ, ਬਾਈਕਾਟ ਦੀ ਕਾਲ ਦਿੰਦੇ ਫਿਰ ਆ ਬਾਈਕਾਟ ਤੁਸੀਂ ਇਹ ਕਿੰਨਾ ਦੀ ਕਿੰਨ- ਇੱਕ ਮਿੰਟ sir, he cannot sit and speak.
ਚਲੋ ਠੀਕ ਹੈ। ਤੁਹਾਡੀ Yes, yes, yes.
ਮੇਰੀ ਬੇਨਤੀ ਸਰ ਸੁਣੋ, ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹਦੇ ਵਿੱਚੋਂ ਸਾਡਾ ਕਹਿਣਾ ਕੀ ਹੈ, ਕਿਰਪਾ ਕਰਕੇ ਇੱਥੇ ਕੁਝ ਨਹੀਂ ਬਣਨਾ, ਤੁਸੀਂ ਸਿੱਧਾ ਦਿੱਲੀ ਜਾਓ, ਪ੍ਰਾਈਮ ਮਿਨਿਸਟਰ ਮੋਦੀ ਦੇ ਦਫ਼ਤਰ ਜਾਂ ਘਰ ਦੇ ਬਾਹਰ ਧਰਨਾ ਦੋ, ਅਸੀਂ ਸਾਥ ਦਾਂਗੇ।
ਹਾਂਜੀ, ਹਾਂਜੀ ਹਾਂਜੀ।
ਨਿਰੀ ਐਵੇਂ ਕਾਗਜ਼ੀ ਪੱਤਰੀ ਗੱਲਾਂ ਕਰਦੇ ਰਹਿੰਦੇ ਹੋ। Operation Lotus A B C D, ਦਸਵਾਂ ਸੈਸ਼ਨ ਹੈ, ਨਿਕਲਣਾ ਇਹਦੇ ਵਿੱਚੋਂ ਵੀ ਜ਼ੀਰੋ ਹੈ। ਨਿਰੀ ਲੋਕਾਂ ਵਾਸਤੇ ਟਾਈਮ ਬਰਬਾਦ ਕਰਨਾ, ਬੇਵਕੂਫ ਬਣਾਉਣਾ Punjab ਦੇ ਲੋਕਾਂ ਦਾ। ਉਹ ਆਪਾਂ ਇੱਕ ਤੌਰ ਤਰੀਕਾ ਸਿੱਖ ਲਿਆ, ਕਰਨਾ ਕੱਢਣਾ ਕੁਝ ਨਹੀਂ। ਅਸੀਂ ਬਜਟਰੀ ਪ੍ਰੋਵੀਜ਼ਨ, ਚਲੋ ਜੇ ਬੀਜੇਪੀ ਇਹਦੇ ਤੋਂ ਭੱਜ ਗਈ ਹੈ, ਆ ਬਜਟ 'ਚ ਪ੍ਰੋਵੀਜ਼ਨ ਕਰੋ, ਅਸੀਂ ਇੱਥੇ ਕਵਾਂਗੇ ਦੋ ਹਜ਼ਾਰ ਕਰੋੜ। ਸੂਨ ਸਾਹਿਬ, ਤੁਸੀਂ ਕਿਹਾ ਸੀ ਇਸ ਸਾਲ ਅਸੀਂ ਖਰਚਣਾ ਮਨਰੇਗਾ, ਕੀ ਅੱਠ ਸੌ ਕਰੋੜ ਰੁਪਇਆ ਚੀਮਾ ਸਾਹਿਬ ਬਜਟਰੀ ਪ੍ਰੋਵੀਜ਼ਨ ਕਰਨਗੇ ਇਹਦੇ 'ਚ? ਆਓ ਵੇਖੀਏ ਜੇ ਕੁਝ ਕਰਨਾ। ਕਰਨਾ ਕਤਰਨਾ ਕੁਝ ਨਹੀਂ, ਝੂਠ ਹੀ ਨਿਰਾ ਬੋਲਣਾ। ਪਾਰਲੀਮੈਂਟ ਜਿਹੜੀ ਅਸੈਂਬਲੀ, ਇਹਨੂੰ ਵੀ ਇੱਕ ਇੱਕ ਸਟੇਜ ਵਰਗਾ ਇਸਤੇਮਾਲ ਕਰਨਾ। ਤੋ ਸਾਡਾ ਇਹ ਕਹਿਣ ਦਾ ਮਕਸਦ ਹੈ, ਅਸੀਂ ਜਿੱਥੋਂ ਤੱਕ ਵੇਖੋ, ਇੱਕ ਕਾਨੂੰਨ ਹੀ ਅਸੀਂ ਲੈ ਕੇ ਆਏ, ਰਾਈਟ ਅਸੀਂ ਦਿੱਤਾ। ਨਿਰਾ ਰਾਈਟ ਟੂ ਵਰਕ ਹੀ ਨਹੀਂ ਦਿੱਤਾ ਸਰ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ। ਇਹ ਕੋਈ ਪਹਿਲੀ ਚੀਜ਼ ਨਹੀਂ ਹੈ। ਬਟ ਕਿਰਪਾ ਕਰਕੇ ਹਰ ਚੀਜ਼ ਨੂੰ, ਮੈਨੂੰ ਅਫਸੋਸ ਹੈ, ਵੇਖੋ ਇਹਨਾਂ ਦੇ ਪ੍ਰਧਾਨ ਜੀ ਨੇ ਇੱਕ ਇੰਨਾ ਸੋਲਮ ਓਕੇਜ਼ਨ ਤੇ ਵੀ ਇੱਕ ਕੋਸ਼ਿਸ਼ ਕੀਤੀ ਇੱਕ ਮੈਂਬਰ ਨੂੰ ਇਹ ਦੱਸਣ ਦੀ ਕਿ ਦੱਸੋ ਜੀ ਇਹ ਨਾਂ ਕਿਹਨੇ ਰੱਖਿਆ ਸੀ। ਉਹ ਤੇ ਮੈਂ ਉਹਨਾਂ ਨੂੰ ਇਸ ਗੱਲ ਦੀ ਦਾਦ ਦੇਣਾ ਚਾਹੁੰਦਾ, is a veteran politician. ਉਹ ਇਹਨਾਂ ਦੀ ਚੱਕਰ 'ਚ ਨਹੀਂ ਫਸੇ ਜੀ, ਉਹ ਇਹਨਾਂ ਦੇ ਚੱਕਰ ਵਿੱਚ ਨਹੀਂ ਫਸੇ। ਇਹਦਾ ਮਤਲਬ ਕੋਈ ਸੋਲਮ ਕੋਈ ਸੋਲਮ ਓਕੇਜ਼ਨ ਵੀ ਨਹੀਂ ਇਹ ਛੱਡਦੇ,
ਆਪਾਂ ਆਪਾਂ
ਕੋਈ ਮਕਸਦ ਵੀ, ਕੋਈ ਮੌਕਾ ਵੀ ਨਹੀਂ ਇਹ ਛੱਡਦੇ, ਕੋਈ ਸੀਰੀਅਸਨੈਸ ਆਫ the occasion ਨਹੀਂ ਵੇਖਣੀ ਜੀ।
ਇਹ ਚਲੋ ਠੀਕ ਹੈ ਜੀ, ਮੈਂ
ਆ ਕਰੋ ਇਹਦੇ ਤੇ ਸ਼ੁਰੂ, ਅਸੀਂ ਬਹਿਸ ਕਰਨੇ ਆ।
ਜੀ, Thank you, ਬੈਠੋ ਜੀ।